ਨਮਸਕਾਰ, INSAF TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਚੌਵੀ ਸਾਲਾ ਨੌਜਵਾਨ ਦੀ ਭੇਦਭਰੇ ਹਲਾਤਾਂ ਵਿੱਚ ਲਾਸ਼ ਮਲ- ਮਿਲਣ ਕਾਰਨ ਇਲਾਕੇ ਵਿੱਚ ਬਣਿਆ ਹੈ ਦਹਿਸ਼ਤ ਦਾ ਮਾਹੌਲ। ਜਦ ਮਾਂ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਮਾਂ ਦਾ ਰੋ ਰੋ ਕੇ ਸੀ ਬੁਰਾ ਹਾਲ।
ਸਾਨੂੰ ਪਤਾ ਨਹੀਂ ਲੱਗਾ। ਆ ਮੇਰਾ ਵੀਰਾ, ਮੇਰੇ ਪੁੱਤ ਨੂੰ ਬਚਾ ਦੋ। ਆ ਮੇਰਾ ਵੀਰਾ, ਮੇਰੇ ਪੁੱਤ
ਅਜੇ ਕਲੀਅਰ।
ਹਾਏ ਰੱਬਾ, ਹਾਏ ਮੇਰਾ ਪੁੱਤਾ।
ਜ਼ਿਕਰਯੋਗ ਹੈ ਕਿ ਗੁਰਦਾਸਪੁਰ ਪੁਲਿਸ ਅਧੀਨ ਪੈਂਦੇ ਪੁਰਾਣਾ ਧਾਰੀਵਾਲ ਰੇਲਵੇ ਲਾਈਨ ਨਜ਼ਦੀਕ ਖੇਤਾਂ ਵਿੱਚ ਇੱਕ ਚੌਵੀ ਸਾਲਾ ਨੌਜਵਾਨ ਦੀ ਖੂਨ ਨਾਲ ਲੱਥਪੱਥ ਲਾਸ਼ ਮਿਲਣ ਕਾਰਨ ਜਿੱਥੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਮਿਲ ਬਣ ਗਿਆ ਹੈ। ਮ੍ਰਿਤਕ ਚਾਂਦ ਮਸੀਹ ਦੀ ਮਾਤਾ ਭੋਲੀ ਨੇ ਦੱਸਿਆ ਹੈ ਕਿ ਕਿਸੇ ਵਿਅਕਤੀ ਨੇ ਸਾਡੇ ਘਰ ਆ ਕੇ ਦੱਸਿਆ ਕਿ ਸਾਡਾ ਬੇਟਾ ਚਾਂਦ ਮਸੀਹ ਰੇਲਵੇ ਲਾਈਨ ਨਜ਼ਦੀਕ ਖੇਤਾਂ ਵਿੱਚ ਪਿਆ ਹੋਇਆ ਹੈ। ਜਦ ਜਾ ਕੇ ਦੇਖਿਆ ਤਾਂ ਉਸ ਨੂੰ ਕਾਫੀ ਸੱਟਾਂ ਲੱਗੀਆਂ ਹੋਈਆਂ ਸਨ ਅਤੇ ਖੂਨ ਨਾਲ ਲੱਥਪੱਥ ਸੀ। ਮ੍ਰਿਤਕ ਦੀ ਮਾਤਾ ਨੇ ਦੱਸਿਆ ਕਿ ਮ੍ਰਿਤਕ ਕਿਸੇ ਨਾਲ ਸ਼ਟਰਿੰਗ ਦਾ ਕੰਮ ਕਰਦਾ ਸੀ ਅਤੇ ਅੱਜ ਹੀ ਸਵੇਰੇ ਹੀ ਉਹਨਾਂ ਦੇ ਨਾਲ ਗਿਆ ਸੀ, ਜਿਸ ਤੇ ਪੁਲਿਸ ਸਟੇਸ਼ਨ ਧਾਰੀਵਾਲ ਅਧੀਨ ਇੱਕ ਸੌ ਅੱਠ ਐਂਬੂਲੈਂਸ ਤੇ ਫੋਨ ਚਿਤ ਸੂਚਿਤ ਕੀਤਾ ਅਤੇ ਮੌਕੇ ਤੇ ਐਂਬੂਲੈਂਸ ਅਤੇ ਪੁਲਿਸ ਪਾਰਟੀ ਨੇ ਪਹੁੰਚ ਕੇ ਜਾਣਕਾਰੀ ਹਾਸਲ ਕੀਤੀ, ਜਿੱਥੇ ਮ੍ਰਿਤਕ ਦੀ ਲਾਸ਼ ਨੂੰ ਸਿਵਲ ਹਸਪਤਾਲ ਗੁਰਦਾਸਪੁਰ ਭੇਜ ਦਿੱਤਾ ਹੈ। ਪੁਲਿਸ ਅਧਿਕਾਰੀ ਏਐਸਆਈ ਬਲਬੀਰ ਸਿੰਘ ਨੇ ਦੱਸਿਆ ਹੈ ਕਿ ਹਰ ਐਂਗਲ ਤੋਂ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਮ੍ਰਿਤਕ ਦੇ ਵਾਰਸਾਂ ਤੇ ਬਿਆਨਾਂ ਦੇ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇਗੀ।
ਆ ਪੁੱਤ ਵੇ, ਓਏ ਅੱਜ ਕਾ ਚੱਲੀਏ ਵੇ ਮੇਰਾ ਪੁੱਤਾ, ਵੇ ਮੇਰਾ ਸੋਹਣਿਆ, ਮੈਂ ਘਰ ਉੱਠ ਕੇ ਪਾਣੀ ਪੀ ਲਾ। ਮੈਂ ਵੀ ਗੱਲ ਮਾਮਾ ਤੇਰੇ ਨਾਲ। ਆ ਮੇਰਾ ਪੁੱਤਾ, ਮੈਨੂੰ ਧੋਖੇ ਦੇ ਚੱਲ ਚੱਲਿਆ ਓ।
ਮਾੜਾ ਜਿਹਾ ਉੱਥੇ ਮੋੜ ਤੇ ਖੜੇ, ਇੱਕ ਸੌ ਅੱਠ ਗੱਡੀ।
ਮੇਰਾ ਪੁੱਤ ਦਿਹਾੜੀ ਗਿਆ ਈ। ਆ ਕਿਹੜੇ ਮੇਰੀਆਂ ਦੇ ਹੱਥੀਂ ਚੜ ਗਿਆ। ਆ ਮੇਰਾ ਪੁੱਤਾ, ਆ ਰੱਬਾ, ਆ ਮੇਰਾ ਪੁੱਤਾ। ਓਏ ਉੱਠ ਕੇ ਪਾਣੀ ਪੀ ਲਾ। ਮੈਂ ਕਿੱਦਾਂ ਪਿਆਲਾ ਪਾਣੀ?
ਦੁਪਹਿਰੇ ਕੋਈ ਆਉਂਦਾ ਨਹੀਂ, ਗਰਮੀ ਬੜੀ ਹੁੰਦੀ
ਤੁਹਾਡੇ ਜਾਂਦਾ ਤੇ ਪਿਆ ਹੀ, ਉਹ ਚੁੱਕ ਲਿਆ, ਉਹ ਹੋ ਗਿਆ ਵਾ।
ਇੱਥੇ ਪੈਲੀ
ਹਾਏ, ਇੱਥੇ ਹੀ ਆ, ਇੱਥੇ ਚੁੱਕਿਆ, ਇੱਥੇ ਹੀ ਆ। ਹਾਏ ਆਵੇ, ਹਾਏ।
ਉਹ ਕਿਹਦੇ ਨਾਲ ਆਇਆ ਸਵੇਰੇ ਘਰੋਂ?
ਆ ਪ੍ਰਕਾਸ਼ ਦੇ ਮੁੰਡੇ ਨਾਲ, ਪ੍ਰਗਜੋਤ।
ਜਵਾਈ ਨਾ ਆਏ ਪ੍ਰਕਾਸ਼ ਜਵਾਈ ਨਾ ਆਇਓ ਘਰੋਂ ਲਿਆ ਸੇ ਵਜਣਾ ਆ ਮੇਰਾ ਪੁੱਤਾ ਆ ਮਸਵਾ ਰੰਗ ਸਾਲ ਆ ਮੇਰਾ ਕਹਿਣਾ ਮੇਰੀ।
ਜਿੱਥੇ ਪੁਲਿਸ ਅਧਿਕਾਰੀ ਏਐਸਆਈ ਬਲਬੀਰ ਸਿੰਘ ਨੇ ਦੱਸਿਆ ਹੈ ਕਿ ਹਰ ਐਂਗਲ ਤੋਂ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਮ੍ਰਿਤਕ ਦੇ ਵਾਰਸਾਂ ਦੇ ਬਿਆਨਾਂ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇਗੀ। ਪਰ ਇਹ ਲਾਸ਼ ਮਿਲਣ ਨਾਲ ਸਨਸਨੀ ਫੈਲ ਗਈ ਹੈ, ਜੋ ਤੜਕਸਾਰ ਸਵੇਰੇ ਇਹ ਘਟਨਾ ਵਾਪਰੀ ਹੈ, ਜਿੱਥੇ ਇਹ ਨੌਜਵਾਨ ਕੰਮ ਤੇ ਜਾ ਰਿਹਾ ਸੀ ਤਾਂ ਉਸ ਤੋਂ ਬਾਅਦ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ।
ਅਜੇ ਛੱਡਣ ਵਾਲੇ ਦਾ ਕੰਮ ਨਹੀਂ, ਬਟਾਲੇ ਜਾਣਾ ਵਾ ਪੈਲਸ ਚ। ਹਾਏ ਹਾਏ, ਸਾਡੀ ਆ ਤੇ ਲੱਗੇ ਮਾਰੇ ਹਾਏ। ਆਏ ਆਵੇ ਲੱਤਾਂ ਤੇ ਵੀ, ਹਾਏ ਲੱਤ ਚ ਵੀ ਆ ਕੰਨਾਂ ਜਾਵੇ। ਹਾਏ, ਹੋਰ ਵੀ ਕਿਤੇ ਹੈਗਾ ਵਾ। ਹਾਏ ਹਾਏ, ਮਾਰੇ ਆਵੇ ਮਾਰ ਮਾਰ ਕੇ। ਹਾਏ, ਮੇਰਾ ਵੀ ਕਾਲਾ ਹੋ ਗਿਆ ਭਾਜੀ। ਹਾਏ, ਮੇਰਾ ਪੁੱਤ।
ਸਾਨੂੰ ਇਹ ਸੂਚਨਾ ਮਿਲੀ ਹੈ ਥਾਣੇ ਇਤਲਾਹ ਦਿੱਤੀ ਕਿਸੇ ਨੇ ਫੋਨ ਤੇ ਵੀ ਇੱਕ ਲੜਕਾ ਹੈ ਜਿਹੜਾ ਚੌਵੀ ਸਾਲ ਉਮਰ ਹੈ ਤੇ ਰੇਲਵੇ ਲਾਈਨ ਦੇ ਲਾਗੇ ਪੁਰਾਣੇ ਧਾਰੀਵਾਲ 'ਚ ਉਹ ਡਿੱਗਿਆ ਪਿਆ ਸੀ, ਤੇ ਜਿਹਦੇ ਅਸੀਂ ਆ ਕੇ ਤੇ ਮੌਕੇ ਤੇ ਵੇਖਿਆ, ਉਹਦੇ ਥੋੜ੍ਹੀਆਂ ਸੱਟਾਂ ਲੱਗੀਆਂ ਤੇ ਐਂਬੂਲੈਂਸ ਦਾ ਪ੍ਰਬੰਧ ਕਰਕੇ ਤੇ ਉਹਨੂੰ ਹਸਪੀਟਲ ਪਹੁੰਚਾਇਆ। ਬਾਕੀ ਅਗਲੀ ਕਾਰਵਾਈ ਵੇਖਣਾ, ਅੱਗੇ ਜਾ ਕੇ ਵੇਖਣਾ ਵੀ ਕੀ ਕਾਰਵਾਈ ਬਣਦੀ।
ਉਹ ਪਰਿਵਾਰਕ ਮੈਂਬਰ ਦੱਸਦੇ ਆ ਕਿ ਕਿੰਨੇ ਲਿਆਂਦਾ, ਕੀ ਕੀਤਾ ਜੀ?
ਪਰਿਵਾਰਕ ਮੈਂਬਰ ਕਹਿੰਦੇ ਵੀ ਇਹ ਕੰਮ ਕਰਦਾ ਸੀ ਸ਼ਟਰਿੰਗ ਦਾ।
ਜੀ।
ਤੇ ਸਾਨੂੰ ਤੇ ਹੁਣੇ ਉਹਨਾਂ ਨੂੰ ਵੀ ਹੁਣੇ ਪਤਾ ਲੱਗਾ। ਬਾਕੀ ਉਹ ਸਦਮੇ 'ਚ ਹੀ, ਉਹਨਾਂ ਨੇ ਕਲੀਅਰ ਦੱਸਿਆ ਨਹੀਂ ਸਾਰਾ ਕੁਝ ਵੀ ਇਹਨਾਂ ਨੇ ਕਿੰਨੇ ਵਜੇ ਘਰੋਂ ਉਹਨਾਂ ਦੀ ਕਿ- ਗਿਆ ਆ ਤੇ ਕਿੱਥੇ ਕੰਮ ਕਰਦਾ ਸੀ। ਉਹ ਫਿਰ ਸਾਰਾ ਪੁੱਛ ਕੇ ਵੈਰੀਫਾਈ ਕਰਕੇ ਤੇ ਅੱਗੇ ਕਲੀਅਰ ਕੀਤਾ ਜਾਏਗਾ।
ਤਾਂ ਜਿੱਥੇ ਪੁਲਿਸ ਨੇ ਮ੍ਰਿਤਕ ਦੀ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਗੁਰਦਾਸਪੁਰ ਭੇਜ ਦਿੱਤਾ ਹੈ ਅਤੇ ਤਫਤੀਸ਼ ਕਰਨੀ ਸ਼ੁਰੂ ਕਰ ਦਿੱਤੀ ਹੈ। ਪਰ ਜਿਸ ਤਰੀਕੇ ਨਾਲ ਨੌਜਵਾਨ ਦਾ ਕਤਲ ਹੁੰਦਾ ਦੱਸਿਆ ਗਿਆ ਹੈ ਕਿ ਉਸ ਦੇ ਸਰੀਰ ਦੇ ਉੱਪਰ ਬਹੁਤ ਸਾਰੀਆਂ ਸੱਟਾਂ ਲੱਗੀਆਂ ਹੋਈਆਂ ਹਨ, ਜੋ ਘਰੋਂ ਆਪਣੇ ਕੰਮ ਦੇ ਉੱਪਰ ਜਾ ਰਿਹਾ ਸੀ, ਜੋ ਸ਼ਟਰਿੰਗ ਦਾ ਕੰਮ ਕਰਦਾ ਸੀ। ਤਾਂ ਜਿੱਥੇ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਤਾਂ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਅਜਿਹੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਕਾਰਵਾਈ ਕਰਦਿਆਂ ਹੋਇਆਂ ਉਹਨਾਂ ਉੱਪਰ ਸਖਤ ਕਾਰਵਾਈ ਕੀਤੀ ਜਾਵੇ। ਪਰ ਇਸ ਲਾਸ਼ ਮਿਲਣ ਨਾਲ ਜਿੱਥੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਤਾਂ ਦੇਖਦੇ ਰਹੋ INSAF TV, ਕੈਮਰਾਮੈਨ ਰਾਹੁਲ ਦੇ ਨਾਲ ਬਿਊਰੋ ਦੀਪਕ ਸੈਣੀ ਦੀ ਵਿਸ਼ੇਸ਼ ਰਿਪੋਰਟ।